ਕਿ ਇਹ ਗਾਇਕੀ ਜਿਹੜੀ ਆ, ਇਹ ਮੈਨੂੰ ਬਚਪਨ 'ਚ ਮੇਰੇ ਗੁੜ੍ਹਤੀ ਜੀ ਮਿਲੀ ਆ। ਮੇਰੇ ਫਾਦਰ ਜੀ ਗਿਆਨੀ ਅਰਜਨ ਦਾਸ ਬੱਲਾਂ ਤੋਂ ਆਪਣੇ ਟਾਈਮ ਦੇ ਉੱਚ ਕੋਟੀ ਦੇ ਕੀਰਤਨੀਏ ਸਨ। ਹੁਣ ਵੀ ਤੁਸੀਂ ਯੂਕੇ ਵਿੱਚ ਚੱਲ ਜਾਓ, ਬਲ ਤੇ ਜੋਤੀ, ਉਹ ਮੇਰੀ ਨਾਲ ਦੀ ਸਾਥ ਸਿੰਗਰ ਸੀ ਪਹਿਲੇ।
ਅੱਛਾ, ਡਿਊਟ Song ਵੀ ਕਰਦੇ ਰਹੇ ਤੁਸੀਂ?
Song, ਹਾਂਜੀ, ਇਕੱਠੇ ਗਏ ਸੀ ਅਸੀਂ। ਮੇਰੇ ਕਈ ਵਾਰੀ ਇੱਕ ਦਿਨ ਦੇ ਵਿੱਚ ਦੋ ਦੋ ਪ੍ਰੋਗਰਾਮ ਵੀ ਹੁੰਦੇ ਸੀ।
ਅੱਛਾ ਜੀ।
ਹਾਂਜੀ, ਇਹ ਇੰਨਾ ਮਾਣ ਆਪਾਂ ਨੂੰ ਹੈਗਾ। ਤੇ ਬਾਕੀ ਇੱਥੇ ਕਹਿੰਦੇ ਵੀ ਅਸੀਂ ਉੱਥੇ ਸ਼ੋਅ ਕੀਤਾ, ਸ਼ੋਅ ਕਰਨਾ ਬਹੁਤ ਔਖਾ ਉੱਥੇ, ਕਿਉਂ ਬਹੁਤ ਪੈਸਾ ਲੱਗਦਾ ਉੱਥੇ, ਹਾਲ ਬੁੱਕ ਕਰਾਉਣੇ ਪੈਂਦੇ ਆ। 1996 ਵਿੱਚ ਮੇਰਾ ਪਹਿਲੀ ਕੈਸਟ ਆਈ ਸੀ। ਉਦੋਂ ਕੈਸਟਾਂ ਹੁੰਦੀਆਂ ਸੀ, ਅੱਠ ਅੱਠ ਗੀਤ ਹੁੰਦੇ, ਹੁਣ ਤਾਂ ਸਿੰਗਲ ਚੱਲਦੇ ਨਾ। ਉਦੋਂ ਮੇਰੀ ਅਸੀਂ ਆਫਰ ਪਿਆਰ ਦੀ। ਇਹ ਗਾਇਕੀ ਹੈ ਨਾ, ਇਹ ਵਾਕਫੀਅਤ ਦੀ ਗਾਇਕੀ ਹੈ।
ਜੀ।
ਤੁਸੀਂ ਮਜ਼ਾਰਾਂ ਤੇ ਚੱਲ ਜਾਓ, ਕਿਸੇ ਦਰਬਾਰਾਂ ਤੇ ਚੱਲ ਜਾਓ, ਜਿਹੜੇ ਅੱਜ ਕੱਲ੍ਹ ਬਾਬੇ ਉਹ ਵੀ ਆਪਣੇ ਹੀ ਕਲਾਕਾਰਾਂ ਨੂੰ ਸੱਦਦੇ ਤੇ ਉਹਨਾਂ ਨੂੰ ਰੁਪਈਏ ਦਿੰਦੇ ਆ। ਉਹ ਭਾਵੇਂ ਚੰਗਾ ਸੁਣਨ ਜਾਂ ਨਾ ਸੁਣਨ, ਰੁਪਈਏ ਜ਼ਰੂਰ ਸੁੱਟਣੇ ਹੋਣੀ, ਤੇ ਜਿਹੜਾ ਵਧੀਆ ਗਾਉਂਦਾ ਉਹਨੂੰ ਕੋਈ ਨਹੀਂ ਪੁੱਛਦਾ। ਨੀ ਮਿੱਠੇ ਲਾਰੇ ਲਾ ਕੇ ਮੁੱਕਰ ਗਈ, ਨੀ ਛੱਲੇ ਮੁੰਦੀਆਂ ਸਾਡੀਆਂ ਵਟਾ ਕੇ ਮੁੱਕਰ ਗਈ, ਸੌ ਸੌ ਕਸਮਾਂ ਖਾ ਕੇ ਮੁੱਕਰ ਗਈ, ਸੌ ਸੌ ਕਸਮਾਂ ਖਾ ਕੇ ਮੁੱਕਰ ਗਈ, ਸਭ ਕੁਝ ਲੁੱਟ ਲਿਆ ਤੈਂ, ਨੀ ਹੁਣ ਤੈਨੂੰ ਚੰਗਾ ਨਹੀਂ ਲੱਗਦਾ। ਉਹ ਚੰਗਾ ਨਹੀਂ ਲੱਗਦਾ ਮੈਂ, ਨੀ ਹੁਣ ਤੈਨੂੰ ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ ਮੈਂ, ਨੀ ਹੁਣ ਤੈਨੂੰ ਚੰਗਾ ਨਹੀਂ ਲੱਗਦਾ। ਗਾਇਕੀ ਸੀ ਸੁਣਨ ਵਾਲੀ, ਹੁਣ ਦੇਖਣ ਵਾਲੀ ਗਾਇਕੀ ਹੈ। 2-2, 4-4, 5-5 ਲੱਖ ਇੱਕ ਵੀਡੀਓ ਤੇ ਖਰਚਾ ਕਰ ਦਿੰਦੇ ਆ। ਸਾਡੇ ਵਾਰੀ ਤਾਂ ਉਦੋਂ ਤਕਰੀਬਨ ਜਦੋਂ ਰਿਕਾਰਡ ਚੱਲਦੇ ਸੀ ਜਾਂ ਕੈਸਟਾਂ ਦੇ ਵਿੱਚ ਛੋਟੀ ਜਿਹੀ ਫੋਟੋ ਹੁੰਦੀ ਸੀ, ਕੁਛ ਨਹੀਂ ਹੁੰਦਾ ਜੀ। ਹੁਣ ਤਾਂ ਗੱਲ ਹੀ ਛੱਡ ਦਿਓ। ਤੇ ਉਹ ਕਲਾਕਾਰ ਲਾਈਵ ਗਾਉਂਦੇ ਸੀ। ਅੱਜ ਕੱਲ੍ਹ ਪਤਾ ਨਹੀਂ, ਮੇਰੇ ਖਿਆਲ ਹੈ ਵੀ 100 ਦੇ ਵਿੱਚੋਂ ਕੋਈ 90 ਤਾਂ ਕੈਸਟ ਹੀ ਚੱਲਦੀ ਹੈ। ਨੰਬਰ 2, ਜਿੱਦਾਂ ਅਸੀਂ ਕਲਾਕਾਰ ਬਣੇ ਆ, ਕੋਰਸ ਕਰਦੇ ਹੁੰਦੇ 10-10 ਸਾਲ ਮੈਂ ਲੋਕਾਂ ਨਾਲ ਕੋਰਸ ਕੀਤਾ, ਰਮੇਸ਼ ਨੂਸੀਵਾਲ ਜੀ ਨਾਲ, ਸੁਖਵਿੰਦਰ ਪੰਛੀ ਜੀ ਨਾਲ ਕੋਰਸ ਕੀਤਾ। ਜਿਹੜਾ ਬੰਦਾ ਕੋਰਸ ਕਰਕੇ ਸਟੇਜ ਤੇ ਚੜ੍ਹਦਾ, ਉਹਨੂੰ ਮੈਂ 70% ਕਲਾਕਾਰ ਸਮਝਦਾ, ਕਿਉਂਕਿ ਉਹਨੂੰ ਤਜਰਬਾ ਹੁੰਦਾ ਸਟੇਜ ਦਾ। ਮੈਂ ਤੁਹਾਨੂੰ ਦੱਸਾਂ, ਮੈਂ ਦਿਲ ਦਾ ਗਰੀਬ ਨਹੀਂ, ਉੱਦਾਂ ਗਰੀਬ ਆ, ਗਰੀਬੀ ਦੀ ਕੋਈ ਨਹੀਂ। ਜੇ ਉਹ ਨਹੀਂ ਰਹੇ ਤਾਂ ਉਹ ਵੀ ਨਹੀਂ ਰਹਿਣੇ, ਜੇ ਉਹ ਦਿਨ ਨਹੀਂ ਰਹੇ ਤਾਂ ਉਹ ਵੀ ਨਹੀਂ ਰਹਿਣੇ, ਜੇ ਚੰਗੇ ਨਹੀਂ ਰਹੇ ਤਾਂ ਮੰਦੇ ਵੀ ਨਹੀਂ ਰਹਿਣੇ। ਜੱਗ ਹੀ ਸੁੰਨਾ ਹੋ ਜਾਂਦਾ ਜਦੋਂ ਮਰ ਜਾਣ ਮਾਪੇ, ਜੱਗ ਹੀ ਸੁੰਨਾ ਹੋ ਜਾਂਦਾ ਜਦੋਂ ਮਰ ਜਾਣ ਮਾਪੇ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਅਗਮਲ ਬਲ ਜੀ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਦੇ ਇੱਕ ਸਮੇਂ ਦੇ ਵਿੱਚ ਤੂਤੀ ਬੋਲਦੀ ਸੀ ਗਾਇਕੀ ਦੇ ਖੇਤਰ ਦੇ ਵਿੱਚ। ਵਿਦੇਸ਼ਾਂ ਦੇ ਵਿੱਚ ਵੀ ਉਹ ਕਈ ਵਾਰ ਗਏ, ਕਈ ਵਾਰ ਉਹਨਾਂ ਵੱਲੋਂ ਵਿਦੇਸ਼ਾਂ ਵਿੱਚ ਜਾ ਕੇ ਬਹੁਤ ਹੀ ਖੂਬਸੂਰਤ ਗੀਤ ਗਾਏ ਗਏ ਤੇ ਉਸ ਸਮਿਆਂ ਦੇ ਵਿੱਚ ਉਹਨਾਂ ਦੀ ਕਾਫੀ ਚੜ੍ਹਤ ਹੁੰਦੀ ਪਈ ਸੀ, ਪਰ ਇਹਨਾਂ ਦਿਨਾਂ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਹੋ ਚੁੱਕੇ ਨੇ। ਘਰ ਦਾ ਗੁਜ਼ਾਰਾ ਕਰਨਾ ਵੀ ਔਖਾ ਹੋਇਆ ਪਿਆ ਹੈ। ਸੋ ਅੱਜ ਖਾਸ ਗੱਲਬਾਤ ਇਸ ਸਿਤਾਰੇ ਦੇ ਨਾਲ ਤੁਹਾਡੀ ਕਰਵਾਵਾਂਗੇ ਤੇ ਉਹਨਾਂ ਦੀ ਜ਼ਿੰਦਗੀ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ। ਸੋ ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਸਿਮਰਨ ਜੀ, ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ Punjab news ਦਾ, ਤੁਸੀਂ ਆਪਣਾ ਟਾਈਮ ਕੱਢ ਕੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਔਰ ਜਿੰਨੇ ਦਰਸ਼ਕ ਮੇਰੇ ਦੇਖ ਰਹੇ ਆ, ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਹੜੇ ਮੈਨੂੰ ਦੇਖ ਵੀ ਰਹੇ ਤੇ ਸੁਣ ਵੀ ਰਹੇ ਆ।
ਜੀ।
ਹਾਂਜੀ।
ਤੇ ਜਿਸ ਤਰੀਕੇ ਦੇ ਨਾਲ ਤੁਹਾਡੀ ਗਾਇਕੀ ਦਾ ਸਫ਼ਰ ਸ਼ੁਰੂ ਹੁੰਦਾ ਹੈ, ਗਾਇਕੀ ਦੇ ਸਫ਼ਰ ਦੇ ਵਿੱਚ ਬਹੁਤ ਉਚਾਈਆਂ ਤੇ ਜਾਂਦੇ ਹੋ ਤੇ ਉਸ ਤੋਂ ਬਾਅਦ ਇੱਕ ਸਮਾਂ ਆਉਂਦਾ ਹੈ ਜਦੋਂ ਸਭ ਕੁਝ ਬਿਖਰ ਜਾਂਦਾ ਹੈ। ਸੋ ਜ਼ਰੂਰ ਦੱਸੋ ਆਪਣੇ ਸਫ਼ਰ ਬਾਰੇ ਤੇ ਕਿਵੇਂ ਦਾ ਰਿਹਾ ਤੁਹਾਡਾ ਇਹ ਸਫ਼ਰ?
ਸਫ਼ਰ ਸਿਮਰਨ ਜੀ ਇਸ ਤਰ੍ਹਾਂ ਰਿਹਾ ਕਿ ਇਹ ਗਾਇਕੀ ਜਿਹੜੀ ਆ, ਇਹ ਮੈਨੂੰ ਬਚਪਨ 'ਚ ਮੇਰੇ ਗੁੜ੍ਹਤੀ ਜੀ ਮਿਲੀ ਆ। ਮੇਰੇ ਫਾਦਰ ਜੀ ਗਿਆਨੀ ਅਰਜਨ ਦਾਸ ਬੱਲਾਂ ਤੋਂ ਆਪਣੇ ਟਾਈਮ ਦੇ ਉੱਚ ਕੋਟੀ ਦੇ ਕੀਰਤਨੀਏ ਸਨ ਔਰ ਉਹਨਾਂ ਦੀ ਬਦੌਲਤ ਹੀ ਮੈਨੂੰ ਸ਼ੌਕ ਪਿਆ। ਸਾਡੇ ਘਰ ਆਉਣੀ ਜਾਣੀ ਵੀ ਉਹਨਾਂ ਰਾਈਟਰਾਂ ਦੀ, ਉਹਨਾਂ ਗਾਇਕਾਂ ਦੀ ਸੀ, ਫਾਦਰ ਸਾਹਿਬ ਜੀ ਨਾਲ ਮੇਲ ਸੀ, ਇਸ ਕਰਕੇ ਮੈਨੂੰ ਸ਼ੌਕ ਸੀ ਗਾਉਣ ਦਾ, ਮੈਨੂੰ ਇੱਥੋਂ ਸ਼ੌਕ ਪਿਆ। ਹਾਂਜੀ।
ਤੇ ਉਹ ਵੀ ਸਮਾਂ ਦੱਸੋ ਜਦੋਂ ਵਿਦੇਸ਼ਾਂ ਦੇ ਵਿੱਚ ਜਾਂਦੇ ਸੀ, ਉੱਥੇ ਜਾ ਕੇ ਗਾ ਕੇ ਆਉਂਦੇ ਸੀ ਤੇ ਉੱਥੇ ਦੇ ਲੋਕ ਤੁਹਾਨੂੰ ਕਿਵੇਂ ਪਿਆਰ ਕਰਦੇ ਸੀ?
ਬਹੁਤ ਸੋਹਣੀ ਗੱਲ ਕੀਤੀ ਤੁਸੀਂ। ਮੈਂ 2006 ਵਿੱਚ ਯੂਕੇ ਗਿਆ, ਉੱਥੇ ਮੈਂ 5.5 ਸਾਲ ਰਿਹਾ ਤੇ ਗਾਇਕੀ ਇੱਦਾਂ ਵੀ ਯੂਕੇ ਦੇ ਵਿੱਚ ਉਸ ਪਰਮਾਤਮਾ ਦੀ ਦਇਆ ਨਾਲ ਹੁਣ ਵੀ ਤੁਸੀਂ ਯੂਕੇ ਵਿੱਚ ਚੱਲ ਜਾਓ, ਬਲ ਤੇ ਜੋਤੀ, ਉਹ ਮੇਰੀ ਨਾਲ ਦੀ ਸਾਥ ਸਿੰਗਰ ਸੀ ਪਹਿਲੇ।
ਅੱਛਾ, ਡਿਊਟ Song ਵੀ ਕਰਦੇ ਰਹੇ ਤੁਸੀਂ?
Song, ਹਾਂਜੀ, ਇਕੱਠੇ ਗਏ ਸੀ ਅਸੀਂ। ਉਹ ਕੁੜੀ 14 ਸਾਲ ਦੀ ਸੀ ਜਦੋਂ ਮੇਰੇ ਕੋਲ ਆਈ ਔਰ 17 ਸਾਲ ਮੇਰੇ ਨਾਲ ਰਹੀ ਉਹ। ਹੁਣ ਉਹਦੀ ਸ਼ਾਦੀ ਹੋ ਗਈ। ਬਹੁਤ ਮੇਰਾ ਸਾਥ ਦਿੱਤਾ ਉਸ ਕੁੜੀ ਨੇ। ਸਾਡੀ ਅਜੇ ਵੀ ਉੱਥੇ ਤੂਤੀ ਹੁਣ ਵੀ ਬੋਲਦੀ ਆ।
ਅੱਛਾ ਜੀ।
ਵੀ ਬਲ ਜੋਤੀ, ਬਲ ਜੋਤੀ। ਕੋਈ ਜਿੰਨੇ ਉੱਥੇ, ਮੈਂ ਝੂਠ ਨਹੀਂ ਬੋਲਦਾ, ਲੋਕ ਕਹਿੰਦੇ ਸ਼ੋਅ ਕਰਨ ਗਏ, ਸ਼ੋਅ ਸ਼ੂ ਉੱਥੇ ਕਿਸੇ ਦਾ ਨਹੀਂ ਹੁੰਦਾ। ਅਸੀਂ ਪੱਬਾਂ 'ਚ ਪ੍ਰੋਗਰਾਮ ਕਰਦੇ ਸੀ। ਕੋਈ ਸ਼ੋਅ ਉਹਨਾਂ ਦੇ ਬੜੇ ਆਰਟਿਸਟ ਜਿਹੜੇ ਵਧੀਆ, ਗੁਰਦਾਸ ਮਾਨ ਜੀ, ਮਨਮੋਹਨ ਵਾਰਸ, ਇਹਨਾਂ ਦੇ ਸ਼ੋਅ ਹੁੰਦੇ, ਬਾਕੀ ਵੈਸੇ ਹੀ ਘੁੰਮ ਕੇ ਆ ਜਾਂਦੇ ਆ। ਇਹ ਸਭ ਝੂਠ ਆ। ਬਾਕੀ ਇਹ ਆ ਵੀ ਅਸੀਂ ਪੱਬਾਂ 'ਚ ਪ੍ਰੋਗਰਾਮ ਕਰਦੇ ਸੀ। ਮੇਰੇ ਕਈ ਵਾਰੀ ਇੱਕ ਦਿਨ ਦੇ ਵਿੱਚ ਦੋ ਦੋ ਪ੍ਰੋਗਰਾਮ ਵੀ ਹੁੰਦੇ ਸੀ।
ਅੱਛਾ ਜੀ।
ਹਾਂਜੀ। ਹਾਂ, ਇਹ ਇੰਨਾ ਮਾਣ ਆਪਾਂ ਨੂੰ ਹੈਗਾ। ਤੇ ਬਾਕੀ ਇੱਥੇ ਕਹਿੰਦੇ ਵੀ ਅਸੀਂ ਉੱਥੇ ਸ਼ੋਅ ਕੀਤਾ, ਸ਼ੋਅ ਕਰਨਾ ਬਹੁਤ ਔਖਾ ਉੱਥੇ, ਕਿਉਂ ਬਹੁਤ ਪੈਸਾ ਲੱਗਦਾ ਉੱਥੇ, ਹਾਲ ਬੁੱਕ ਕਰਾਉਣੇ ਪੈਂਦੇ ਆ। ਸਾਨੂੰ ਪੱਬਾਂ 'ਚ ਅਸੀਂ ਫ੍ਰੀ ਜਾਂਦੇ ਸੀ ਤੇ ਉਸ ਪਰਮਾਤਮਾ ਦੀ ਦਇਆ ਨਾਲ ਪੈਸਾ ਵੀ ਖੁੱਲ੍ਹਾ ਹੋ ਜਾਂਦਾ ਸੀ।
ਜੀ।
ਹਾਂਜੀ।
ਤੇ ਕਿਹੜਾ ਗੀਤ ਗਾਉਂਦੇ ਸੀ ਜਾਂ ਆਪਣਾ ਕੋਈ ਗੀਤ ਸੁਣਾ ਦਿਓ।
ਹਾਂਜੀ, ਪਹਿਲਾਂ ਜਦੋਂ ਮੈਂ 1996 ਵਿੱਚ ਮੇਰਾ ਪਹਿਲੀ ਕੈਸਟ ਆਈ ਸੀ, ਉਦੋਂ ਕੈਸਟਾਂ ਹੁੰਦੀਆਂ ਸੀ, ਅੱਠ ਅੱਠ ਗੀਤ ਹੁੰਦੇ, ਹੁਣ ਤਾਂ ਸਿੰਗਲ ਚੱਲਦੇ ਨਾ। ਉਦੋਂ ਮੇਰੀ ਅਸੀਂ ਆਫਰ ਪਿਆਰ ਦੀ, ਉਹਦਾ ਮੈਂ ਤੁਹਾਨੂੰ ਇੱਕ ਗੀਤ ਸੁਣਾਉਣਾ।
ਜੀ ਜ਼ਰੂਰ।
ਟਾਈਟਲ ਗੀਤ ਸੀ ਉਹਦਾ, ਲੰਘਿਆ 94 ਤੇ ਲੰਘਿਆ 95, ਲੰਘ ਗਿਆ ਸਾਲ ਹੁਣ ਸਾਡਾ ਜੇ 96, ਬੈਠੇ ਹਾਰੇ ਹੋਏ ਮੁਕੱਦਮੇ ਦੇ ਵਾਂਗੂ ਨਸੀਬਾਂ ਨੂੰ ਕੋਸਾਂਗੇ। ਕੀਤੀ ਆਫਰ ਜਦੋਂ ਵੀ ਅਸੀਂ ਪਿਆਰ ਦੀ ਤੇ ਕਹਿ ਜਾਂਦੇ ਸੋਚਾਂਗੇ, ਕੀਤੀ ਆਫਰ ਜਦੋਂ ਵੀ ਅਸੀਂ ਪਿਆਰ ਦੀ ਤੇ ਕਹਿ ਜਾਂਦੇ ਸੋਚਾਂਗੇ।
ਕਿਆ ਬਾਤ!
ਹਾਂਜੀ।
ਤੇ ਇਹਨਾਂ ਦਿਨਾਂ ਦੇ ਵਿੱਚ ਕੀ ਹਾਲਾਤ ਨੇ ਤੁਹਾਡੇ?
ਇਹਨਾਂ ਦਿਨਾਂ ਵਿੱਚ ਹਾਲਾਤ ਸਿਮਰਨ ਜੀ ਇੱਦਾਂ ਵੀ ਬਾਹਰ ਵੀ ਗਏ ਆ, ਬੜਾ ਕੁਛ, ਚਲੋ ਆਪਣੀ ਕਮਾਈ ਕੀਤੀ ਆ ਕੁਛ। 1900 ਆਪਣੇ 2018 ਦੇ ਵਿੱਚ ਮੇਰੇ ਮਿਸਿਸ ਦੀ ਡੈਥ ਹੋ ਗਈ।
ਬੱਚੇ ਆਪਣੇ ਆਪਣੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਆਪਣੇ ਆਪਣੇ ਥਾਂ ਠੀਕ ਆ। ਤੇ ਪ੍ਰੋਗਰਾਮ ਵੀ ਬੜੇ ਕੀਤੇ ਮਜ਼ਾਰਾਂ ਤੇ, ਗੁਰੂ ਘਰਾਂ ਵਿੱਚ ਵੀ ਪ੍ਰੋਗਰਾਮ ਬਹੁਤ ਕੀਤੇ, ਪਰ ਕਿਸੇ ਨੇ ਆਪਣੀ ਬਾਂਹ ਨਹੀਂ ਫੜੀ। ਗਾਇਕੀ ਪੱਖੋਂ ਨਹੀਂ, ਬਿਲਕੁਲ ਠੀਕ ਹੈ ਆਪਾਂ। ਸਿਰਫ ਅੱਜ ਕੱਲ੍ਹ ਸਿਮਰਨ ਜੀ ਜਿਹੜੀ ਗਾਇਕੀ ਹੈ ਨਾ, ਇਹ ਵਾਕਫੀ ਦੀ ਗਾਇਕੀ ਹੈ ਤੁਸੀਂ ਮਜ਼ਾਰਾਂ 'ਤੇ ਚੱਲ ਜਾਓ, ਕਿਸੇ ਦਰਬਾਰਾਂ 'ਤੇ ਚੱਲ ਜਾਓ, ਜਿਹੜੇ ਅੱਜ ਕੱਲ੍ਹ ਬਾਬੇ ਉਹ ਵੀ ਆਪਣੇ ਕਲਾਕਾਰਾਂ ਨੂੰ ਸੱਦਦੇ ਤਾਂ ਉਹਨਾਂ ਨੂੰ ਰੁਪਈਏ ਦਿੰਦੇ ਆ।
ਜੀ।
ਉਹ ਭਾਵੇਂ ਚੰਗਾ ਸੁਣਨ ਜਾਂ ਨਾ ਸੁਣਨ, ਰੁਪਈਏ ਜ਼ਰੂਰ ਸੁੱਟਣੇ ਹੋਣੀ, ਤੇ ਜਿਹੜਾ ਵਧੀਆ ਗਾਉਂਦਾ ਉਹਨੂੰ ਕੋਈ ਨਹੀਂ ਪੁੱਛਦਾ।
ਜੀ।
ਅੱਜ ਕੱਲ੍ਹ ਆਹ ਹਾਲ ਹੋ ਚੁੱਕਾ ਜੀ।
ਕੀ ਕਿਉਂ ਲੱਗਦਾ ਕਿ ਇੱਕ ਸਿੰਗਰ ਦੂਜੇ ਸਿੰਗਰ ਦੇ ਕੋਲੋਂ ਖਾਰ ਖਾਂਦਾ, ਜੈਲਸੀ ਕਰਦਾ, ਕੀ ਕਾਰਨ ਕੀ ਮੰਨਦੇ ਹੋ?
ਮੈਂ ਕਹਿੰਦਾ ਤੁਸੀਂ ਗੱਲ ਹੀ ਛੱਡ ਦਿਓ। ਜੇ ਕੋਈ ਸਿੰਗਰ ਹਲਕੇ ਘਰ ਦੇ ਵਿੱਚੋਂ ਕੋਈ ਸਿੰਗਰ ਬਣਦਾ ਨਾ, ਬੜੇ ਘਰ ਵਾਲਾ ਸਿੰਗਰ ਜਿਹੜਾ ਤਕੜੇ ਤਕੜੇ ਅਗਲੇ ਅੱਗੇ ਗਾਇਕੀ ਗਲੇ ਦੀ ਸੀ ਹੁਣ ਗਾਇਕੀ ਪੈਸੇ ਦੀ ਹੈ।
ਜੀ,
ਪੈਸਾ ਖਿਲਾਰ ਦਿਓ ਤੁਸੀਂ, ਅੱਜ ਗੀਤ ਕਰਾਓ, ਦੂਏ ਦਿਨ ਸੁਪਰ ਹਿੱਟ ਹੈ।
ਅੱਛਾ।
ਇੱਕ ਵਧੀਆ ਗਾਇਕ ਜਿਹੜਾ ਗਾਉਣ ਵਾਲਾ, ਉਹਨੂੰ ਕੋਈ ਨਹੀਂ ਸੁਣਦਾ। ਕਿਉਂ? ਅੱਗੇ ਗਾਇਕੀ ਸੀ ਸੁਣਨ ਵਾਲੀ, ਹੁਣ ਦੇਖਣ ਵਾਲੀ ਗਾਇਕੀ ਹੈ।
ਜੀ।
2-2, 4-4, 5-5 ਲੱਖ ਇੱਕ ਵੀਡੀਓ ਤੇ ਖਰਚਾ ਕਰ ਦਿੰਦੇ ਆ। ਸਾਡੇ ਵਾਰੀ ਤਾਂ ਉਦੋਂ ਤਕਰੀਬਨ ਜਦੋਂ ਰਿਕਾਰਡ ਚੱਲਦੇ ਸੀ ਜਾਂ ਕੈਸਟਾਂ ਦੇ ਵਿੱਚ ਛੋਟੀ ਜਿਹੀ ਫੋਟੋ ਹੁੰਦੀ ਸੀ, ਕੁਛ ਨਹੀਂ ਹੁੰਦਾ ਜੀ। ਹੁਣ ਤਾਂ ਗੱਲ ਹੀ ਛੱਡ ਦਿਓ।
ਜੀ।
ਤੇ ਉਹ ਅਗਲੇ ਦੀ ਬਾਂਹ ਫੜ ਕੇ ਖਿੱਚਦੇ ਆ ਵੀ ਕਿਤੇ ਇਹ ਨਾ ਉੱਪਰ ਚੱਲ ਜਾਏ। ਇੱਕ ਸਾਥ ਦਿੱਤਾ ਮੈਂ ਹਰ ਇੱਕ ਕਲਾਕਾਰ, ਜਿੰਨੇ ਵੀ ਕਲਾਕਾਰ ਆ, ਮੈਂ ਦਿਦਾਰ ਸੰਧੂ ਭਾਜੀ, ਆਪਣੇ ਪਾਲੀ ਦੇਵਤ ਵਾਲੀਆ ਜੀ, ਬੀਬਾ ਜੀ, ਸੀਤਲ ਸਿੰਘ ਸੀਤਲ ਜੀ, ਮੇਰੇ ਬਹੁਤ ਮਿੱਤਰ ਰਹੇ ਆ।
ਜੀ।
ਸਾਰਿਆਂ ਦੀ ਆਉਣੀ ਜਾਣੀ ਬਹੁਤ ਰਹੀ ਮੇਰੀ। ਪਰ ਇੱਕ ਵੀ ਮੈਂ ਦੇਖਿਆ, ਮੈਂ ਇੱਥੇ 25 ਸਾਲ ਮੇਰਾ ਦਫ਼ਤਰ ਰਿਹਾ ਪਠਾਨਕੋਟ ਬਾਈਪਾਸ। ਹਰ ਇੱਕ ਕਲਾਕਾਰ ਨੇ ਮੇਰੇ ਕੋਲ ਆਉਣਾ, ਚਾਹ ਪਾਣੀ ਇੱਥੇ। ਜਦੋਂ ਓਨਾ ਕੀ ਟਾਈਮ ਆ, ਜਦੋਂ ਆਉਂਦੇ ਓਨਾ ਕੀ ਬੱਲੇ ਬੱਲੇ ਆ, ਬਾਅਦ 'ਚ ਕੋਈ ਨਹੀਂ ਕੋਈ ਪੁੱਛਦਾ। ਮੇਰੇ ਦੋਸਤ, ਮੇਰਾ ਛੋਟਾ ਵੀਰ ਲੱਖਾ ਭਾਜੀ, ਜਿਹਨੀ ਮੇਰੀ ਇੰਨੀ ਹਰ ਪਾਸੋਂ ਹੈਲਪ ਕਰ ਰਿਹਾ, ਕਰਦੇ ਰਹਿਣਗੇ। ਔਰ ਛੋਟੀ ਭੈਣ ਹੈ ਮੇਰੀ ਨਾਜ, ਮੈਂ ਆਪਣੇ ਬੱਚਿਆਂ ਵਾਂਗੂ ਉਹਨੂੰ ਸਮਝਦਾ ਤੇ ਮੇਰਾ ਬਹੁਤ ਸਾਥ ਦੇ ਰਿਹਾ ਆ ਔਰ ਮੇਰੀ ਉਨੀ ਬਾਂਹ ਫੜੀ ਆ ਜੀ, ਹੋਰ ਕਿਸੇ ਨੇ ਅੱਜ ਤੱਕ ਕਲਾਕਾਰ ਨੇ ਕਿਸੇ ਨੇ ਬਾਂਹ ਨਹੀਂ ਫੜੀ।
ਜੀ।
ਹਾਂਜੀ।
ਤੇ ਇਸ ਖੇਤਰ ਦੇ ਵਿੱਚ ਹਮੇਸ਼ਾ ਇਹ ਗੱਲ ਆਖੀ ਜਾਂਦੀ ਹੈ ਕਿ ਜਦੋਂ ਵੀ ਕੋਈ ਅੱਗੇ ਜਾਂਦਾ ਹੈ ਤੇ ਬਹੁਤ ਸਾਰੇ ਲੋਕ ਆਉਂਦੇ ਨੇ ਲੱਤਾਂ ਖਿੱਚਣ ਵਾਲੇ, ਬਹੁਤ ਸਾਰੇ ਲੋਕ ਆਉਂਦੇ ਨੇ ਡੀਮੋਟੀਵੇਟ ਕਰਨ ਵਾਲੇ, ਤੁਹਾਡਾ ਕਹਿ ਸਕਦੇ ਕਿ ਕੌਨਫੀਡੈਂਸ ਲੋ ਕਰਨ ਵਾਲੇ ਆਉਂਦੇ ਆ। ਤੇ ਜਦੋਂ ਤੁਸੀਂ ਇੱਕ ਟਾਈਮ ਸਿਖਰਾਂ ਤੇ ਪਹੁੰਚ ਚੁੱਕੇ ਸੀ, ਉਸ ਵੇਲੇ ਕਿੰਨੇ ਕੁ ਲੋਕ ਆਏ ਸੀ ਤੁਹਾਡੀਆਂ ਲੱਤਾਂ ਖਿੱਚਣ ਵਾਲੇ?
ਉਦੋਂ ਲੱਤਾਂ ਖਿੱਚਣ ਵਾਲੇ ਉਦੋਂ ਯਾਰ ਬਣਦੇ ਸੀ, ਉਦੋਂ ਮਿੱਤਰ ਬਣਦੇ ਸੀ। ਜਦੋਂ ਬੰਦੇ ਦੀ ਚੜ੍ਹਾਈ ਹੁੰਦੀ, ਸਾਰੇ ਮਿੱਤਰ ਹੀ ਆ। ਬੰਦਾ ਵਧੀਆ ਗਾਇਕ ਆ, ਵਧੀਆ ਇਨਸਾਨ ਆ, ਉਹ ਫਿਰ ਜਦੋਂ ਉਹਦੇ ਕੋਲ ਕੁਛ ਨਹੀਂ ਨਾ, ਕੋਈ ਲਾਗੇ ਨਹੀਂ ਲੱਗਦਾ। ਹੁੰਦੇ ਤਾਂ ਹਿੰਦੂ ਆ, ਜੇ ਤੁਹਾਡੀ ਜੇਬ 'ਚ ਕੁਛ ਹੈਗਾ ਤੁਹਾਡੇ ਸਾਰੇ ਹੀ ਆ। ਤੁਹਾਡਾ ਮਾਂ ਪੇ, ਭੈਣ ਭਰਾ, ਬੱਚੇ ਤੁਹਾਡੇ ਆ। ਜੋ ਤੁਹਾਡੇ ਕੋਲ ਕੁਛ ਨਹੀਂ, ਸਭ ਸਾਥ ਛੱਡ ਜਾਂਦੇ।
ਅੱਛਾ ਜੀ।
ਹਾਂਜੀ, ਆਹ ਆ ਗੱਲ। ਹਾਂਜੀ।
ਤੇ ਅਸੀਂ ਇਹ ਵੀ ਸੁਣਿਆ ਕਿ ਤੁਸੀਂ ਕੁਲਦੀਪ ਮਾਣਕ ਜੀ ਦੇ ਵੀ ਬਹੁਤ ਵੱਡੇ ਫੈਨ ਹੋ ਤੇ ਉਹਨਾਂ ਦੇ ਵੀ ਕਾਫੀ ਗੀਤ ਗਾਉਂਦੇ ਹੋ।
ਮੇਰੇ ਉਸਤਾਦ ਜੀ ਸੁਖਵਿੰਦਰ ਪੰਛੀ ਜੀ, ਜੋ ਕੁਛ ਵੀ ਹੈ ਉਹਨਾਂ ਦੀ ਬਦੌਲਤ ਆ। ਮੈਂ ਨਹੀਂ ਭੁੱਲ ਸਕਦਾ ਉਹਨਾਂ ਨੂੰ, ਕਿਉਂਕਿ ਸਟੇਜ 'ਤੇ ਚਾੜ੍ਹਨ ਵਾਲੇ ਮੈਨੂੰ ਉਹ ਆ ਕਿ ਜਦੋਂ ਪ੍ਰੋਗਰਾਮ ਆਉਣਾ, ਨਹੀਂ ਤਾਂ ਅੱਜ ਕੱਲ੍ਹ ਆਰਟਿਸਟ ਜਿਹੜਾ ਆਪਣੇ ਸਾਥੀ ਕਲਾਕਾਰ ਜਿਹੜੇ ਕੋਰਸ ਵਾਲੇ ਉਹਨੂੰ ਕਦੀ ਗਾਉਣ ਨਹੀਂ ਦਿੰਦਾ, ਪਰ ਮੈਨੂੰ ਨਹੀਂ ਕਹਿਣਾ ਬੱਲ ਗਾ ਗੀਤ ਦੋ ਬਈ। ਉਹ ਮੇਰਾ ਉਤਸ਼ਾਹ ਉਹਨੇ ਵਧਾਇਆ ਜ਼ਿਆਦਾ। ਉਹਨਾਂ ਦੇ ਗੀਤ ਮੈਂ ਬਹੁਤ ਸਟੇਜਾਂ 'ਤੇ ਗਾਉਂਦਾ, ਉਹਨਾਂ ਦਾ ਗੀਤ ਬੜੇ ਪਾਪੂਲਰ ਹੋਏ ਆ, ਜਿਨ੍ਹਾਂ ਵਿੱਚ ਮੈਂ ਇੱਕ ਛੋਟਾ ਜਿਹਾ ਗੀਤ ਉਹਨਾਂ ਦਾ ਸੁਣਾਉਣਾ।
ਜੀ ਜ਼ਰੂਰ।
ਨੀ ਮਿੱਠੇ ਲਾਰੇ ਲਾ ਕੇ ਮੁੱਕਰ ਗਈ, ਨੀ ਛੱਲੇ ਮੁੰਦੀਆਂ ਸਾਡੀਆਂ ਵਟਾ ਕੇ ਮੁੱਕਰ ਗਈ, ਸੌ ਸੌ ਕਸਮਾਂ ਖਾ ਕੇ ਮੁੱਕਰ ਗਈ, ਸੌ ਸੌ ਕਸਮਾਂ ਖਾ ਕੇ ਮੁੱਕਰ ਗਈ, ਸਭ ਕੁਝ ਲੁੱਟ ਲਿਆ ਤੈਂ, ਨੀ ਹੁਣ ਤੈਨੂੰ ਚੰਗਾ ਨਹੀਂ ਲੱਗਦਾ, ਉਹ ਚੰਗਾ ਨਹੀਂ ਲੱਗਦਾ ਮੈਂ, ਨੀ ਹੁਣ ਤੈਨੂੰ ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ ਮੈਂ, ਨੀ ਹੁਣ ਤੈਨੂੰ ਚੰਗਾ ਨਹੀਂ ਲੱਗਦਾ।
ਕਿਆ ਬਾਤ ਹੈ। ਤੇ ਕੁਲਦੀਪ ਮਾਣਕ ਜੀ ਦਾ ਵੀ ਕੋਈ ਗੀਤ ਸੁਣਾ ਦਿਓ।
ਤੂੰ ਤੇ ਚੰਨਾ ਤੁਰੀ ਗਿਓ ਜਿੰਦੜੀ ਨੂੰ ਰੋਲ ਕੇ, ਕਿਸ ਨੂੰ ਸੁਣਾਵਾਂ ਦੁੱਖ ਦਿਲ ਵਾਲੇ ਫੋਲ ਕੇ, ਤੂੰ ਤੇ ਤੁਰ ਗਿਓ ਚੰਨਾ। ਕਦੇ ਵੀ ਇਕੱਲਿਆਂ ਨਾ ਰੱਜ ਗੱਲਾਂ ਕੀਤੀਆਂ, ਪਿਆਰ ਦੇ ਮੈਖਾਨਿਆਂ ਚੋਂ ਘੁੱਟਾਂ ਵੀ ਨਾ ਪੀਤੀਆਂ, ਅੱਗ ਲਾ ਕੇ ਭੈੜਿਆ ਨਾ ਗਿਆ ਕੁਝ ਬੋਲ ਕੇ, ਕਿਸ ਨੂੰ ਸੁਣਾਵਾਂ ਦੁੱਖ ਦਿਲ ਵਾਲੇ ਫੋਲ ਕੇ, ਤੂੰ ਤੇ ਤੁਰ ਗਿਓ ਚੰਨਾ।
ਕਿਆ ਬਾਤ ਹੈ। ਤੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਪਏ ਹੋ?
ਘਰ ਦਾ ਗੁਜ਼ਾਰਾ ਦੇਖੋ ਜੀ, ਬੱਚੇ ਆਪਣੇ ਆਪਣੇ ਥਾਂ ਠੀਕ ਆ, ਤੇ ਮੇਰਾ ਗੁਜ਼ਾਰਾ ਇੱਥੋਂ ਹੀ ਆ।
ਅੱਛਾ, ਗਾਇਕੀ।
ਗਾਇਕੀ ਤੋਂ ਮੈਂ ਹੋਰ ਕੋਈ ਕੰਮ ਨਹੀਂ ਕੀਤਾ।
ਸ਼ੋਅ ਲੱਗਦੇ ਨੇ?
ਹਾਂ, ਸ਼ੋਅ ਚਲੋ ਲੱਖਾ ਭਾਜੀ ਨਾਲ ਲੈ ਜਾਂਦੇ ਆ ਤੇ ਮੇਰਾ ਸਾਥ ਉਹ ਬਹੁਤ ਦਿੰਦੇ ਆ, ਨਾ ਵੀ ਲਿਜਾਣ ਤਾਂ ਵੀ ਮੇਰੀ ਮਦਦ ਕਰਦੇ ਆ। ਮੈਂ ਝੂਠ ਨਹੀਂ ਬੋਲਦਾ, ਕਈ ਹੁੰਦੇ ਨਹੀਂ, ਬਹੁਤ ਮੇਰੀ ਹੈਲਪ ਕਰਦੇ ਆ। ਮੈਨੂੰ ਆਉਣ ਨਹੀਂ ਦਿੰਦੇ ਘਰ ਤੋਂ, ਇੰਨਾ ਮੇਰਾ ਪਿਆਰ ਉਹਨਾਂ ਨਾਲ। ਜੇ ਮੈਂ ਇੱਕ ਆ ਜਾਵਾਂ ਤਾਂ ਦੂਏ ਦਿਨ ਆ ਜਾ ਯਾਰ ਆ ਜਾ, ਮੇਰਾ ਦਿਲ ਨਹੀਂ ਲੱਗਦਾ। ਆਹ ਹੀ ਆ ਜੀ ਬਸ, ਆਪਾਂ ਦਿਲ ਨਹੀਂ ਗਰੀਬ, ਉੱਦਾਂ ਗਰੀਬ ਆ, ਦਿਲ ਨਹੀਂ ਗਰੀਬ ਆਪਣਾ। ਹਾਂਜੀ।
ਤੇ ਤੁਹਾਡੇ ਨਾਮ ਦੇ ਪਿੱਛੇ ਵੀ ਕੋਈ ਕਹਾਣੀ ਜੁੜੀ ਹੋਈ ਹੈ, ਜਿਵੇਂ ਤੁਸੀਂ ਆਫ ਕੈਮਰਾ ਦੱਸ ਰਹੇ ਸੀ, ਜ਼ਰੂਰ ਦੱਸੋ।
ਹਾਂਜੀ, ਨਾਮ ਇੱਦਾਂ ਵੀ ਮੇਰਾ ਨਾਮ, ਪਹਿਲੀ ਗੱਲ ਤਾਂ ਮੈਂ 4-5 ਵਾਰੀ ਕੋਈ ਮੇਰਾ ਬੰਦਾ ਨਾਂ ਲਵੇ ਉਹਦੇ ਮੂੰਹ ਨਹੀਂ ਚੜ੍ਹਦਾ। ਜਦੋਂ ਮੇਰਾ ਜਨਮ ਹੋਇਆ, ਮੇਰੇ ਘਰ ਦੇ ਸੰਤ ਸਰਵਨਦਾਸ ਮਹਾਰਾਜ ਜੀ, ਸਾਡੇ ਗੁਰੂ ਜੀ, ਉਹਨਾਂ ਦੇ ਕੋਲ ਲੈ ਕੇ ਗਏ ਤਾਂ ਉਹਨੇ ਪੱਟਾਂ 'ਚ ਮੈਨੂੰ ਪਾ ਲਿਆ। ਕਹਿੰਦੇ ਹਾਂ ਕਿੱਦਾਂ ਆਏ ਆ? ਮਹਾਰਾਜ ਜੀ ਨਾਂ ਰਖਾਉਣਾ ਸੀ, ਇਹ ਤੁਹਾਡੇ ਗੁਰਭਾਈ ਦੇ ਗਿਆਨੀ ਅਰਜਨ ਦਾਸ ਦੇ ਲੜਕਾ ਹੋਇਆ, ਉਹ ਕਹਿੰਦੇ ਲੈ ਇਹ ਕਿਹੜੀ ਗੱਲ, ਅਰਜਨ ਦਾ ਪੁੱਤ ਭਵਾਨੂ ਅਗਮਲ ਹੀ ਰੱਖ ਲਓ। ਤਾਂ ਮੈਂ ਉਹਨੇ ਮੇਰਾ ਨਾਂ ਰੱਖਿਆ। ਉਹਨੇ ਇੱਕ ਵਾਕ ਕੀਤਾ ਸੀ, ਕਹਿੰਦੇ ਇਹਦੇ ਕੋਲ ਜੁੜਨਾ ਕੁਛ ਨਹੀਂ, ਇਹ ਜ਼ਿੰਦਗੀ ਦੇ ਵਿੱਚ ਟੁੱਟਣਾ ਨਹੀਂ। ਮੈਂ ਟੁੱਟਿਆ ਨਹੀਂ ਕਦੀ, ਜੁੜਿਆ ਮੇਰੇ ਕੋਲ ਭਾਵੇਂ ਕੁਛ ਨਹੀਂ, ਪਰ ਮੈਂ ਜਿਸ ਚੀਜ਼ ਨੂੰ ਹੱਥ ਪਾਇਆ ਮੇਰਾ ਪੂਰਾ ਹੋਇਆ ਕੰਮ। ਉਹਨਾਂ ਦਾ ਵਾਕ ਹੋਇਆ ਉਹ ਸੱਚਾ। ਉਹ ਕਿਉਂ ਹਰ ਕੋਈ ਬੰਦਾ ਦੇਖੋ, ਆਪਾਂ ਕੋਈ ਵੀ ਪੈਸਾ ਕਮਾਉਣੇ ਕਿਸੇ ਕੰਮ ਵਾਸਤੇ ਆਪਾਂ ਉਹਨੂੰ ਯੂਜ਼ ਕਰਦੇ ਹਾਂ। ਜਦ ਸਾਡਾ ਕੰਮ ਹੀ ਹੋ ਜਾਣਾ, ਅਸੀਂ ਕਰਨਾ ਕੀ ਹੈ ਪੈਸਾ? ਸਾਡੇ ਸਾਰੇ ਕੰਮ ਮੇਰੇ ਬਸ ਜੀ 9 ਨਿਦਾ ਤੇ 12 ਸਿੱਧਾ ਹੋ ਰਹੀਆਂ। ਹਾਂਜੀ।
ਅੱਛਾ, ਇਹਨਾਂ ਦਿਨਾਂ ਦੀ ਗਾਇਕੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਲਾਈਵ ਸਟੇਜਿਸ ਲੱਗਦੀਆਂ ਹੁੰਦੀਆਂ ਸੀ, ਕਲਾਕਾਰਾਂ ਦੇ ਕੋਲੇ ਹੁਨਰ ਹੁੰਦਾ ਸੀ, ਪਰ ਅੱਜ ਕੱਲ੍ਹ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਤਬਦੀਲੀ ਆ ਚੁੱਕੀ ਹੈ। ਸੋ ਕਿਵੇਂ ਵੇਖਦੇ ਹੋ ਅੱਜ ਕੱਲ੍ਹ ਦੀ ਗਾਇਕੀ ਨੂੰ?
ਸਿਮਰਨ ਜੀ, ਬਹੁਤ ਵਧੀਆ ਸਵਾਲ ਤੁਸੀਂ ਕੀਤਾ। ਇਹ ਇਸ ਤਰ੍ਹਾਂ ਵੀ ਪਹਿਲੇ ਜਿਹੜੇ ਕਲਾਕਾਰ ਹੁੰਦੇ ਸੀ ਨਾ, ਉਹ ਕਲਾਕਾਰ ਲਾਈਵ ਗਾਉਂਦੇ ਸੀ। ਅੱਜ ਕੱਲ੍ਹ ਪਤਾ ਨਹੀਂ, ਮੇਰੇ ਖਿਆਲ ਹੈ ਵੀ 100 ਦੇ ਵਿੱਚੋਂ ਕੋਈ 90 ਤਾਂ ਕੈਸਟ ਹੀ ਚੱਲਦੀ ਹੈ। ਨੰਬਰ 2, ਜਿੱਦਾਂ ਅਸੀਂ ਕਲਾਕਾਰ ਬਣੇ ਆ, ਕੋਰਸ ਕਰਦੇ ਹੁੰਦੇ 10-10 ਸਾਲ ਮੈਂ ਲੋਕਾਂ ਨਾਲ ਕੋਰਸ ਕੀਤਾ, ਰਮੇਸ਼ ਲੂਸੀਵਾਲ ਜੀ ਨਾਲ, ਸੁਖਵਿੰਦਰ ਪੰਛੀ ਜੀ ਨਾਲ ਕੋਰਸ ਕੀਤਾ। ਜਿਹੜਾ ਬੰਦਾ ਕੋਰਸ ਕਰਕੇ ਸਟੇਜ 'ਤੇ ਚੜ੍ਹਦਾ, ਉਹਨੂੰ ਮੈਂ 70% ਕਲਾਕਾਰ ਸਮਝਦਾ, ਕਿਉਂਕਿ ਉਹਨੂੰ ਤਜਰਬਾ ਹੁੰਦਾ ਸਟੇਜ ਦਾ। ਅੱਗੇ ਗਾਇਕੀ ਸੀ, ਲਾਈਵ ਗਾਇਕੀ ਚੱਲਦੀ ਸੀ, ਮਿਊਜ਼ੀਸ਼ੀਅਨ ਨਾਲ ਹੁੰਦੇ ਸੀ, ਰਿਕਾਰਡਿੰਗ ਵੀ ਇੱਦਾਂ ਹੁੰਦੀ ਸੀ। ਸਿਮਰਨ ਜੀ, ਰਿਕਾਰਡਿੰਗ ਚੱਲ ਰਹੀ, ਇੱਕ ਲਫ਼ਜ਼ ਗਲਤ ਹੋ ਗਿਆ ਜਾਂ ਮਿਊਜ਼ੀਸ਼ੀਅਨ ਥੋੜ੍ਹਾ ਜਿਹਾ ਗਲਤ ਹੋ ਗਿਆ, ਦੁਬਾਰਾ ਗੀਤ ਚੱਲਦਾ ਸੀ। ਹੁਣ ਤਾਂ ਕੰਪਿਊਟਰ ਦੀ ਗਾਇਕੀ, ਇੱਕ ਵਾਰੀ ਉੱਤੇ ਹਾ ਲਾ ਲਾ ਕਰਿਓ, ਉਹ ਪੰਜ ਪੰਜ ਵਾਰੀ ਗੀਤ ਗਵਾ ਲੈਂਦੇ, ਜਿਹੜਾ ਚੱਕ ਕੇ ਜੋੜ ਦਿੰਦੇ ਨਾਲ। ਇਹ ਗਾਇਕੀ ਦਾ ਤੇ ਉਹ ਗਾਇਕੀ ਦਾ ਬਹੁਤ ਫਰਕ ਆ। ਇਹ ਗਾਇਕ ਕਿਉਂ ਜ਼ਿਆਦਾ ਹੋ ਗਿਆ? ਜਿੱਦਾਂ ਦੀ ਆਵਾਜ਼ ਆ ਕਰਿਆ ਹੁੰਦਾ ਇੱਥੇ, ਤੁਹਾਨੂੰ ਪਤਾ ਕੰਪਿਊਟਰ ਜਿੱਦਾਂ ਦੀ ਮਰਜ਼ੀ ਆਵਾਜ਼ ਬਣਾ ਲਓ। ਅੱਗੇ ਜੋ ਗਾਉਣਾ ਗਾਉਣਾ, ਹੁਣ ਸਾਊਂਡ ਤੋਂ ਬਿਨਾਂ ਤਾਂ ਲੋਕ ਗਾਉਂਦੇ ਨਹੀਂ। ਮੈਂ ਉਹ ਗੁਰਦੁਆਰੇ ਵਾਲੇ ਸਪੀਕਰ 'ਤੇ ਗਾਉਂਦਾ ਹੁੰਦਾ, ਮੈਂ ਕਹਿੰਦਾ ਇਹ 'ਤੇ ਗਾ ਕੇ ਦਿਖਾ ਲੈ ਕੋਈ, ਉਹ ਸਪੀਕਰ 'ਤੇ ਇੱਕ ਮਾਈਕ 'ਤੇ ਹੀ। ਹੁਣ ਤਾਂ ਦੇਖੋ ਤੁਹਾਡੀ ਆਵਾਜ਼ ਜਿੱਦਾਂ ਦੀ ਮਰਜ਼ੀ ਆ, ਮਿਕਸਰ 'ਤੇ ਜਿੱਦਾਂ ਦੀ ਮਰਜ਼ੀ ਬਣਾ ਲਓ। ਅੱਗੇ ਗਾਇਕੀ ਜਿਹੜੀ ਸੀ ਹਿੱਕ ਦੇ ਜ਼ੋਰ ਦੀ ਗਾਇਕੀ ਸੀ, ਹੁਣ ਹਿੱਕ ਦੀ ਨਹੀਂ, ਹੁਣ ਮਸ਼ੀਨੀ ਗਾਇਕੀ ਆ ਜੀ। ਬਸ।
ਤੇ ਇਹੀ ਕਾਰਨ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਦਾ ਯੂਥ ਗਾਇਕੀ ਦੇ ਖੇਤਰ ਦੇ ਵਿੱਚ ਆਉਣ ਤੋਂ ਕਿਤੇ ਨਾ ਕਿਤੇ ਕਤਰਾਉਂਦਾ ਹੈ, ਕਿ ਮਤਲਬ ਕਤਰਾਉਂਦਾ ਹੈ ਕਿ ਹਾਂ ਵੀ ਇਸ ਲਾਈਨ ਦੇ ਵਿੱਚ ਸਕੋਪ ਨਹੀਂ ਹੈ, ਇਸ ਲਾਈਨ ਦੇ ਵਿੱਚ ਸਟਰਗਲ ਬਹੁਤ ਹੈ।
ਹਾਂਜੀ, ਸਟਰਗਲ ਦੇਖੋ, ਜਿਹਦੇ ਕੋਲ ਪੈਸਾ ਆ ਉਹਨੂੰ ਤਾਂ ਕੋਈ ਪਰਵਾਹ ਹੀ ਨਹੀਂ, ਕਿਉਂ ਉਹਨੂੰ ਪਤਾ ਅੱਜ ਕੱਲ੍ਹ ਗਾਇਕੀ ਪੈਸੇ ਦੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਗਾਇਕੀ ਪੈਸੇ ਦੀ ਹੈ ਅਤੇ ਗਾਇਕ ਵੀ ਤਾਂਹੀਓ ਬਣ ਗਿਆ ਜ਼ਿਆਦਾ। ਉਸਤਾਦ ਕਿਸੇ ਨੂੰ ਉਸਤਾਦ ਦਾ ਅੱਜ ਕੱਲ੍ਹ ਮੈਨੂੰ ਕਿਸੇ ਵਧੀਆ ਕਲਾਕਾਰ ਨੂੰ ਪੁੱਛੋ ਤੁਹਾਡਾ ਉਸਤਾਦ ਕਿਹੜਾ, ਉਹ ਕਦੀ ਗਏ ਹੀ ਨਹੀਂ। ਉਹ ਤਾਂ ਇਹ ਕਹਿੰਦੇ ਆ ਲੱਡੂਆਂ ਦਾ ਡੱਬਾ ਫੜੋ ਜੀ, ਤੁਸੀਂ ਮੇਰੇ ਉਸਤਾਦ ਜੀ ਆ, ਜਾਣਾ ਨਹੀਂ। ਮੈਂ ਤਾਂ 10-10 ਸਾਲ ਗਾਲੇ ਆ ਇਹਨਾਂ ਨਾਲ। ਇਹ ਹੈ ਗਾਇਕੀ ਜੀ। ਹਾਂਜੀ।
ਸੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਿੰਗਰਾਂ ਦੇ ਵੱਲੋਂ, ਕਲਾਕਾਰਾਂ ਦੇ ਵੱਲੋਂ ਹਮੇਸ਼ਾ ਗਿਲਾ ਸ਼ਿਕਵਾ ਹੁੰਦਾ ਹੈ ਕਿ ਜਿਹੜੇ ਵੱਡੇ ਕਲਾਕਾਰ ਨੇ ਉਹ ਸਾਡੀ ਬਾਂਹ ਨਹੀਂ ਫੜਦੇ।
ਹਾਂਜੀ,
ਤੇ ਜਦੋਂ ਤੁਸੀਂ ਸਿਖਰਾਂ 'ਤੇ ਸੀ, ਤੁਸੀਂ ਕਿਸੇ ਦੀ ਮਦਦ ਕੀਤੀ?
ਬਹੁਤ ਕੀਤੀ ਮਦਦ ਜੀ। ਮੈਂ ਤੁਹਾਨੂੰ ਪਹਿਲਾਂ ਦੱਸਿਆ, ਪਠਾਨਕੋਟ ਬਾਈਪਾਸ ਮੇਰਾ ਆਫਿਸ ਸੀ, ਬੱਲ ਮਿਊਜ਼ੀਕਲ ਗਰੁੱਪ। ਜਿੰਨੇ ਕਲਾਕਾਰ ਆਰਕੈਸਟਰਾ ਵਾਲੀਆਂ ਕੁੜੀਆਂ ਲੈਣ ਆਉਣਾ ਜਾਂ ਮੁੰਡੇ ਲੈਣਾ, ਉਹ ਦਫ਼ਤਰ ਮੇਰਾ ਖੁੱਲ੍ਹਾ ਹੁੰਦਾ। ਕਈ ਵਾਰੀ ਮੈਂ ਰਾਤ ਉੱਥੇ ਰਹਿ ਪੈਂਦਾ ਸੀ, ਚਾਹ ਪਾਣੀ ਉੱਥੇ ਹੀ ਚੱਲਦਾ ਸੀ। ਜਿਹਨ ਪੁੱਛਣਾ ਰੋਟੀ ਖਾਧੀ ਕਿ ਨਹੀਂ, ਕੋਈ ਚਾਹ ਤਾਂ ਬਣਨੀ ਬਣਨੀ, ਮੈਂ ਰੋਟੀ ਦਾ ਪਹਿਲਾਂ ਪੁੱਛਣਾ। ਸਾਹਮਣੇ ਪਰੌਠੇ ਹੁੰਦੇ ਸੀ, ਮੈਂ ਕਹਿਣਾ ਲੈ ਕੇ ਆਓ ਵੀ ਇਹਨਾਂ ਨੂੰ ਪਰੌਠੇ ਖਾਣ ਪਹਿਲਾਂ। ਮੈਂ ਤੁਹਾਨੂੰ ਦੱਸਾਂ, ਮੈਂ ਦਿਲ ਦਾ ਗਰੀਬ ਨਹੀਂ, ਉੱਦਾਂ ਗਰੀਬ ਆ, ਗਰੀਬੀ ਦੀ ਕੋਈ ਨਹੀਂ। ਜੇ ਉਹ ਨਹੀਂ ਰਹੇ ਤਾਂ ਉਹ ਵੀ ਨਹੀਂ ਰਹਿਣੇ, ਜੇ ਉਹ ਦਿਨ ਨਹੀਂ ਰਹੇ ਤਾਂ ਉਹ ਵੀ ਨਹੀਂ ਰਹਿਣੇ, ਜੇ ਚੰਗੇ ਨਹੀਂ ਰਹੇ ਤਾਂ ਮੰਦੇ ਵੀ ਨਹੀਂ ਰਹਿਣੇ। ਬਸ ਉਹ ਤਾਂ ਰੱਬ ਦੇ ਆਸਰੇ ਹੀ ਆ, ਬਸ ਉਹ 'ਤੇ ਯਕੀਨ ਆ ਬਸ ਜੀ। ਮੈਨੂੰ ਬੰਦੇ 'ਤੇ ਯਕੀਨ ਨਹੀਂ, ਮੈਨੂੰ ਉਹ 'ਤੇ ਯਕੀਨ ਆ ਬਸ
ਜੀ। ਗਰੀਬੀ 'ਚ ਰਹਿਣਾ ਇਹਨਾਂ ਦਿਨਾਂ ਦੇ ਵਿੱਚ ਕਿੰਨਾ ਕੁ ਔਖਾ ਹੋਇਆ ਪਿਆ, ਕਿਉਂਕਿ ਇੱਕ ਸਮੇਂ ਦੇ ਵਿੱਚ ਬਾਹਰ ਜਾਂਦੇ ਸੀ, ਫੋਰਨ ਜਾ ਕੇ ਤੁਹਾਡੇ ਉੱਥੇ ਪ੍ਰੋਗਰਾਮਸ ਲੱਗਦੇ ਹੁੰਦੇ ਸੀ, ਚੰਗਾ ਕਮਾਉਂਦੇ ਸੀਗੇ।
ਹਾਂਜੀ, ਮੈਂ ਸਿਮਰਨ ਗੱਲ ਪਤਾ ਕੀ ਹੈ, ਗੱਲ ਇਹ ਆ, ਗਰੀਬੀ ਸਾਰਿਆਂ ਨਾਲੋਂ ਵਧੀਆ ਆ, ਮੈਨੂੰ ਤਾਂ ਵਧੀਆ ਲੱਗੀ। ਜਿੱਥੇ ਮਰਜ਼ੀ ਹਾਂਜੀ, ਕਿਉਂ ਲੱਗੀ?
ਵਧੀਆ ਕਿਉਂ ਲੱਗੀ? ਵਧੀਆ ਕਿਉਂ ਲੱਗੀ?
ਜਿੱਥੇ ਮਰਜ਼ੀ ਸੌਂ ਜਾਓ, ਜਿੱਥੇ ਮਰਜ਼ੀ ਬਹਿ ਜਾਓ, ਰੋਡਾਂ 'ਤੇ ਖੜ੍ਹੇ ਹੋ ਜਾਓ। ਮੈਂ ਇੱਥੇ ਚੈਨੀਆਂ ਪਾਈਆਂ ਹੁਣ, ਮੁੰਦੀਆਂ ਪਾਉਣ, ਮੇਰਾ ਗਲਾ ਇਹ ਲਾਉਣਾ ਪਹਿਲਾਂ। ਸਾਡੇ ਕੋਲ ਕੀ ਲੈ ਜਾਣਗਾ ਕੋਈ? ਕੋਈ ਜੇ ਹੋਣਗੇ 50, 100, 200 ਲੈ ਜਾਓ, ਕੋਈ ਗੱਲ ਨਹੀਂ, ਪਰਵਾਹ ਨਹੀਂ, ਠੀਕ ਨਹੀਂ।
ਬਿਲਕੁਲ।
ਬਾਕੀ ਜਿਹੜੀ ਮੈਂ ਕਹਿੰਦਾ ਗਰੀਬੀ 'ਚ ਰਹਿ ਕੇ ਜੋ ਸਵਾਦ ਹੈ ਨਾ, ਅਮੀਰੀ 'ਚ ਨਾ, ਅਮੀਰੀ 'ਚ ਜੇ ਦੇਖੋ, ਜੇ ਉਹ ਪਰਮਾਤਮਾ ਕਿਸੇ ਨੂੰ ਲੱਖ ਰੁਪਈਆ ਦਿੰਦਾ ਨਾ, 10 ਲੱਖ ਦਾ ਹੰਕਾਰ ਭਰਦਾ ਉਹ 'ਚ ਵੀ ਦੇਖੀਏ ਪਚਾ ਲੈਂਦਾ।
ਹੂੰ
ਫਿਰ ਬੰਦੇ ਦੀ ਇਹ ਗੱਲ, ਅੱਜ ਕੱਲ੍ਹ ਤਾਂ ਇੱਦਾਂ ਦਾ ਬੰਦਾ ਕਹਿੰਦਾ 50,000 ਦਿੰਦਾ, ਕਹਿੰਦਾ ਬੰਦਾ ਦੱਸੋ ਕਿਹੜਾ ਵੱਢਣਾ, ਵੱਢ ਦੇਵਾਂਗੇ, ਕੋਈ ਨਹੀਂ, ਛੁੱਟ ਜਾਵਾਂਗੇ। ਗਰੀਬੀ ਜੇ ਬੰਦਾ ਕਹਿੰਦਾ ਮੈਂ ਕੀ ਲੈਣਾ ਕਿਸੇ ਕੋਲ, ਰੱਬ ਰੱਬ ਕਰੋ, ਰੋਟੀ ਖਾਓ ਬਸ ਠੀਕ ਹੈ।
ਹੂੰ
ਜੇ ਕਿਸੇ ਨੇ ਵਧੀਆ ਸਬਜ਼ੀਆਂ ਨਾਲ ਦਾਲਾਂ ਨਾ ਖਾ ਲਈ, ਭਰਨਾ ਢਿੱਡ ਹੀ ਆ। ਜੇ ਅਸੀਂ ਅਚਾਰ ਨਾ ਖਾ ਲਈਏ ਤਾਂ ਢਿੱਡ ਅਸੀਂ ਵੀ ਭਰਨਾ। ਇਹ ਪਰਮਾਤਮਾ ਨੇ ਇੱਕ ਪੜਦਾ ਦਿੱਤਾ ਹੈ। ਹੁਣ ਤੁਸੀਂ ਮੈਨੂੰ ਪੁੱਛੋ, ਬੱਲ ਸਾਹਿਬ ਰੋਟੀ ਕਾਹਦੇ ਨਾਲ ਖਾ ਕੇ?
ਹੂੰ
ਤਾਂ ਮੈਂ ਕਹਾਂ ਜੀ ਪਨੀਰ ਨਾਲ ਖਾ ਕੇ ਆਇਆ, ਮੈਂ ਭਾਵੇਂ ਅਚਾਰ ਨਾਲ, ਤੁਸੀਂ ਮੇਰੇ ਦੇਖਣ ਨਹੀਂ ਲੱਗੇ ਅੰਦਰ।
ਹੂੰ
ਰੱਬ 'ਤੇ ਯਕੀਨ ਰੱਖਣਾ ਜੀ, ਦੋ ਦਿਨ ਜੋ ਦੇ ਰਿਹਾ ਉਹਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਆਪਾਂ ਨੂੰ, ਆਪਾਂ ਉਹਦੀ ਰਜ਼ਾ 'ਚ ਹਾਂ।
ਹੂੰ ਬਿਲਕੁਲ। ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਕਲਾਕਾਰ ਇਹੋ ਜਿਹੇ ਨੇ ਜਿਹੜੇ ਮਤਲਬ ਕਿ ਸਿਰਫ ਤੇ ਸਿਰਫ ਲੋਕਾਂ ਨੂੰ ਆਪਣੇ ਵੱਲ ਅਟਰੈਕਟ ਕਰਨ ਦੇ ਲਈ ਇਹੋ ਜਿਹੀਆਂ ਵੀਡੀਓਜ਼ ਬਣਾਉਂਦੇ ਨੇ ਗਾਇਕੀ ਦੇ ਨਾਲ ਕਿ ਲੋਕੀ ਅਟਰੈਕਟ ਹੋਣ।
ਹਾਂਜੀ,
ਲੱਚਰਤਾ ਲਗਾਤਾਰ ਵੱਧਦੀ ਪਈ ਹੈ ਗੀਤਾਂ ਦੇ ਵਿੱਚ, ਉਹਨਾਂ ਨੂੰ ਲੈ ਕੇ ਕਲਾਕਾਰਾਂ ਨੂੰ ਐਂਡ ਦੇ ਵਿੱਚ ਕੀ ਸੁਨੇਹਾ ਦੋਗੇ?
ਮੇਰਾ ਸੁਨੇਹਾ ਇਹ ਆ, ਦੇਖੋ ਜੀ, ਉਹੋ ਹੀ ਗੀਤ ਗਾਓ, ਉੱਦਾਂ ਦੀ ਵੀਡੀਓ ਬਣਾਓ। ਮੇਰੀ ਭੈਣ ਬੈਠੀ ਹੋਵੇ, ਮੇਰੀ ਧੀ ਬੈਠੀ ਹੋਵੇ, ਮੇਰੀ ਮਿਸਿਜ ਬੈਠੀ ਹੋਵੇ, ਸਾਡਾ ਪਰਿਵਾਰ ਬੈਠਾ ਹੋਵੇ, ਕੋਈ ਉੱਠ ਕੇ ਬਾਹਰ ਨਾ ਜਾਵੇ।
ਹੂੰ
ਗਾਇਕੀ ਉਹ ਚਾਹੀਦੀ ਹੈ।
ਹੂੰ
ਮੇਰਾ ਪਿੱਛੇ ਇੱਕ ਗੀਤ ਆਇਆ ਡਿਊਟ, ਚੂੜੇ ਵਾਲੀ ਬਾਂਹ ਬੋਲਦੀ, ਉਹਦੇ ਵਿੱਚ ਇੱਕ ਮੈਸੇਜ ਆ। ਕੁੜੀ ਦਾ ਤਾਂ ਮੁੰਡੇ ਦਾ ਪਿਆਰ ਹੁੰਦਾ, ਮੁੰਡਾ ਕੈਨੇਡਾ ਤੋਂ ਆਉਂਦਾ, ਕੁੜੀ ਵੀ ਤਕੜੇ ਘਰੋਂ ਆ। ਉਹ ਕਹਿੰਦੀ ਵੀ ਮੈਂ ਵਿਆਹ ਕਰਾਉਣਾ ਤਾਂ ਮੇਰੇ ਘਰਦਿਆਂ ਨੇ ਬੜਾ ਕੁਛ ਤੈਨੂੰ ਦੇਣਾ। ਉਹ ਕਹਿੰਦਾ ਮੈਨੂੰ ਕੋਈ ਲੋੜ ਨਹੀਂ, ਸਭ ਕੁਛ ਮੇਰੇ ਘਰ ਬਣਿਆ, ਗੱਡੀਆਂ ਖੜੀਆਂ, ਮੈਨੂੰ ਤੂੰ ਚਾਹੀਦੀ ਆ।
ਹੂੰ
ਇੱਦਾਂ ਦੀ ਗਾਇਕੀ ਚਾਹੀਦੀ ਵੀ ਉਹ ਦਾਜ ਨੂੰ ਕਹਿਣ ਦਾ ਮਤਲਬ ਲਾਹਨਤ ਸੀ ਇੱਕ ਗੀਤ ਮੇਰਾ ਵੀ ਦਾਜ ਨਹੀਂ ਲੈਣਾ, ਰੱਬ ਨੇ ਬਹੁਤ ਕੁਛ ਦਿੱਤਾ, ਜੇ ਰੱਬ 'ਤੇ ਡੋਰੀ ਸਿੱਟੀ ਆ ਤੁਹਾਨੂੰ ਸਭ ਕੁਛ ਹੀ ਮਿਲ ਜਾਊਗਾ।
ਹੂੰ ਹੂੰ
ਦਾਜ ਤਾਂ ਇੱਕ ਚੀਜ਼ ਇਦਾਂ ਦੀ ਆ, 5 ਸਾਲ 7 ਸਾਲ ਰਹਿ ਜੂ। ਦਾਜ ਉਹਨੂੰ ਸਮਝੋ, ਆਪਣੀ ਮਿਸਜ ਨੂੰ, ਆਪਣੇ ਘਰ ਵਾਲੀ, ਜਿਹਨੂੰ ਤੁਹਾਡਾ ਜੀਵਨ 'ਚ ਜੀਵਨ ਸਾਥੀ ਹੈ, ਜਿਹਨੇ ਤੁਹਾਡਾ ਜ਼ਿੰਦਗੀ 'ਚ ਸਾਥ ਦੇਣਾ, ਉਹ ਨਹੀਂ ਟੁੱਟਣਾ ਚਾਹੀਦਾ। ਦਾਜ ਦਾ ਟੁੱਟਦੇ ਰਹਿੰਦੇ, ਬਣਦੇ ਰਹਿੰਦੇ, ਤਾਂ ਗੱਲਾਂ ਹੀ ਕੋਈ ਨਹੀਂ। ਹਾਂਜੀ।
ਤੇ ਇੱਕ ਗੀਤ ਵੀ ਸੁਣਾ ਦਿਓ ਜਾਂਦੇ ਜਾਂਦੇ।
ਇੱਕ ਗੀਤ ਮੇਰਾ ਆਇਆ ਸੀ, ਮੈਂ ਅੱਜ ਕੱਲ੍ਹ ਉਮਰ ਦੇ ਸਿਮਰਨ ਹਿਸਾਬ ਨਾਲ ਮੈਂ ਚਾਹੁੰਦਾ ਗੀਤ ਉੱਦਾਂ ਦੇ ਹੋਣ। ਇੱਕ ਮੇਰਾ ਗੀਤ ਬਹੁਤ ਪਾਪੂਲਰ ਹੋਇਆ ਸੀ, ਉਹ ਸੀ, ਸੱਚਮੁੱਚ ਸਿਰ ਤੋਂ ਛਾਂ ਉੱਠ ਜਾਂਦੀ, ਸਹੁੰ ਰੱਬ ਦੀ ਜਦ ਮਾਂ ਉੱਠ ਜਾਂਦੀ। ਉਹ ਬਾਪ ਮਰੇ ਤਾਂ ਜਾਂਦੇ ਨੇ ਸਭ ਚਾਅ ਸੰਤਾਪੇ, ਜਗ ਹੀ ਸੁੰਨਾ ਹੋ ਜਾਂਦਾ ਜਦੋਂ ਮਰ ਜਾਣ ਮਾਪੇ, ਜਗ ਹੀ ਸੁੰਨਾ ਹੋ ਜਾਂਦਾ ਜਦੋਂ ਮਰ ਜਾਣ ਮਾਪੇ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ। ਬਹੁਤ ਬਹੁਤ ਧੰਨਵਾਦ ਜੀ।
Thank you ਤੁਹਾਡਾ ਬਹੁਤ ਬਹੁਤ। ਔਰ ਜਿੰਨੇ ਮੇਰੇ ਸਰੋਤੇ ਮੈਨੂੰ ਦੇਖ ਰਹੇ ਆ ਔਰ ਸੁਣ ਰਹੇ ਆ, ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ, ਔਰ ਲੱਖਾ ਭਾਜੀ ਦਾ, ਔਰ ਮੇਰੇ ਜਿਹੜੇ ਵੀਰਾਂ ਨੇ ਮੇਰੀ ਹੈਲਪ ਬਹੁਤ ਕੀਤੀ, ਪਾਲਾ ਭਾਜੀ ਫਰਾਂਸ ਤੋਂ, ਬਿੱਲਾ ਭਾਜੀ ਯੂਕੇ ਤੋਂ, ਸੁਖਵਿੰਦਰ ਬਿੱਲਾ ਬੱਲਾਂ ਤੋਂ, ਬਿੰਦਰ ਇਟਲੀ ਤੋਂ, ਹੋਰ ਸੋਹਣ ਲਾਲ ਬਿਰਦੀ, ਬਲਬੀਰ ਬਿਰਦੀ ਮੇਰੇ ਬ੍ਰਦਰ ਇਟਲੀ ਤੋਂ ਮੇਰੀ ਬਹੁਤ ਹੈਲਪ ਕਰ ਰਹੇ ਔਰ ਕਰਦੇ ਰਹਿਣਗੇ। ਔਰ ਜਿੰਨੇ ਮੇਰੇ ਸਰੋਤੇ ਸੁਣ ਰਹੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਪਹਿਲੀ ਵਾਰੀ ਮੈਂ ਚੈਨਲ ਤੇ ਆਇਆ, ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਔਰ ਖੁਸ਼ ਨਸੀਬ ਸਮਝਦਾ। Thank you ਤੁਹਾਡਾ ਬਹੁਤ ਬਹੁਤ ਸਿਮਰਨ ਜੀ।
ਬਹੁਤ ਬਹੁਤ ਸ਼ੁਕਰੀਆ।
Okay, thank you.
ਸੋ ਅਗਮਲ ਬਲ ਜੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਲਾਈਕ, Subscribe ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।